ਲਓ ਜੀ, ਕਰਤੀ ਝੋਟੀ ਆਪਾਂ ਖਾਲੀ ਤੇ ਵੀਰਾਂ ਨੇ ਆਪਦੀ ਚਵਾਈ ਕੀਤੀ ਆ ਕੇ, ਤੇ ਦੇਖ ਸਕਦੇ ਸਾਹਮਣੇ ਤੁਸੀਂ ਝੋਟੀ।
ਤੇ ਉਹ ਕੋਈ ਨਹੀਂ, ਦਸ ਮਿੰਟ ਰੁਕ ਕਰਦਾ ਰਵੀ ਫੋਨ।
ਸੋ
ਦੁੱਧ ਕਿੰਨਾ ਹੋਊਗਾ?
ਚੱਕ ਕੇ ਆਪਦੇ ਹੱਥ ਨਾਲ ਵੇਖ ਲਓ ਬਾਈ ਕਿੰਨਾ ਹੋਊਗਾ।
ਆਇੰਦੇ ਕੀ
ਲਓ ਵੀ ਸਵਾਗਤ ਆ ਦੋਸਤੋ ਤੁਹਾਡੇ ਆਪਣੇ YouTube channel News Raj farm ਵਿੱਚ। ਸੋ ਝੋਟੀ ਦੀ ਜਿਹੜੀ ਚਵਾਈ ਵੀਰੇ ਆਪਾਂ ਕਰ ਰਹੇ ਆ। ਸੋ ਵੀਰ ਆਏ ਸੀਗੇ ਆਪਣਾ ਗੁਰੂ ਹਰਸਹਾਏ ਦੇ ਕੋਲੋਂ, ਤੇ ਸੌਦਾ ਆਪਾਂ ਬਾਅਦ ਚ ਕਰਨਾ, ਪਹਿਲਾਂ ਦੋ ਟਾਈਮ ਬਾਈਆਂ ਨੂੰ ਚਵਾ ਕੇ ਤਸੱਲੀ ਕਰਾ ਕੇ, ਤਿੰਨ ਟਾਈਮ ਵੀ ਚੋ ਲੈਣ ਭਲਾਂ ਦੀ, ਆਪਣੇ ਘਰੇ ਕੋਈ ਉਹਦੇ ਕਹਿਣ ਨੂੰ ਨਾ ਨੀ ਗੀ। ਸਵਾਦ ਹੀ ਫੇਰ ਆਉਂਦਾ ਦੋਸਤੋ ਡੰਗਰ ਚਵਾ ਕੇ ਦਿੱਤਾ ਹੋਵੇ ਤਾਂ। ਇਹ ਜਿਵੇਂ ਹੁਣ ਨੀਲੀ ਦੀ ਇਹੀ ਖਾਸੀਅਤ ਆ, ਜਿੰਨਾ ਚਿਰ ਮਰਜ਼ੀ ਬੈਠਾ ਬੰਦਾ ਚੋਈ ਜਾਵੇ, ਗਾਲਾ ਨਹੀਂ ਛੱਡਣਾ ਮੱਝ ਨੇ। ਨੀ ਆਮ ਮੱਝਾਂ ਪਿੱਛੇ ਵੇਖਦੀਆਂ ਬੰਦਾ ਉਪਰਾ ਜਾਂ ਕਿਵੇਂ ਜਾਂ ਕੁਛ ਨਾ, ਸਵਾਲ ਹੀ ਨਹੀਂ ਪੈਦਾ ਹੁੰਦਾ ਭਾਵੇਂ ਜੋ ਗਾਲਾ ਛੱਡ ਜਾਣ। ਨੀਲੀ ਕਰਕੇ ਤਾਂ ਲੋਕੀ ਸ਼ਦਾਈ ਹੋਏ ਪਏ ਇਸੇ ਕਰਕੇ। ਹੁਣ ਜਿਵੇਂ ਬਾਈ ਦੇ ਸਾਫਾ ਪਾਇਆ, ਚਿੱਟਾ ਕੁੜਤਾ, ਮੋਹਰਾ ਦੀ ਮੱਝ ਹੁੰਦੀ ਤੇ ਖੁਰਲੀ 'ਚ ਲੱਤਾਂ ਚਾਰੀ ਤਾਂ। ਬਾਈ ਥੋੜੀ ਜਿਹੀ ਖਿੱਚ ਕੇ ਚੋਂਦਾ ਪਿਆ, ਥੋੜੀ ਹੋਰ ਬਾਲਟੀ ਨੇੜੇ ਕਰ ਲਾ, ਕੋਈ ਚੱਕਰ ਨਹੀਂ, ਪਿੱਛੇ ਨੂੰ ਤਾਂ ਭਲਾ ਹੋਈ ਜਾਊਗੀ ਨੀਲੀ ਦੀ ਮੱਝ, ਪਰ ਬਾਲਟੀ 'ਚ ਲੱਤ ਨਾ ਮਾਰੂਗੀ। ਸੋ ਆਹ ਪਸਮਾਮ ਆ ਦੋਸਤੋ ਮੱਝ ਦਾ। ਤੇ ਜਿਹੜੀ ਗੱਲ ਆਪਾਂ ਕਹਿੰਦੇ ਆ ਗੰਨਿਆਂ ਵਾਂਗੂ ਨਾ ਵਰੇ ਤੇ ਫਿਰ ਫਾਇਦਾ ਵੀ ਕੀ ਆ। ਚਵਾਈ ਚੂਈ ਬਾਈ ਪੋਲੀ ਆ, ਜਨਾਨੀਆਂ ਚੋ ਲੈਣਗੀਆਂ ਨਾ।
ਠੀਕ ਹੈ ਹੈਲੋ ਹੈਲੋ,
ਪੰਜ ਸਾਲ ਦਾ ਜਵਾਕ ਵੀ ਮੱਝ ਚੋ ਕੇ ਜੇ ਨਾ ਉੱਠੇ ਤੇ ਆਪਾਂ ਫਿਰ ਵਪਾਰ ਕਰਨਾ ਹੀ ਛੱਡ ਦਾਂਗੇ। ਆਪਾਂ ਤਾਂ ਪਹਿਲੀ ਵਾਰੀ ਮੱਝ ਮੰਨ ਲਓ ਇਦਾਂ ਸੇਲ ਚ ਲਈ ਲਿਆਂਦੀ ਨਹੀਂ, ਤੇ ਆਪਾਂ ਤਾਂ ਵੈਸੇ ਕੱਟੀਆਂ ਦਾ ਕੰਮ ਕਰਦੇ ਆ, ਪਰ ਸਵਾਦ ਤਾਂ ਆਉਂਦਾ ਜੇ ਮੱਝ ਚੋ ਕੇ ਅਗਲਾ ਕਵੇ ਬਾਈ ਠੀਕ ਆ, ਸਵਾਦ ਆ ਗਿਆ।
ਕਟਿੰਗ ਛੱਡਣਾ।
ਨਹੀਂ, ਚੋਲਾ ਕੱਟੇ ਨੂੰ ਆਪਾਂ ਪਹਿਲਾਂ ਝਗਾਦੇ ਆ, ਬਾਕੀ ਫੇਰ ਛੱਡ ਦਾਂਗੇ, ਕੋਈ ਚੱਕਰ ਨਹੀਂ। ਅਜੇ ਦੁੱਧ ਤਾਂ ਕਾਫੀ ਪਿਆ ਵਾ ਮੱਝ ਦੇ ਥੱਲੇ। ਲਿਆ ਨਹੀਂ ਤੇ ਮੈਂ ਖਾਲੀ ਕਰ ਦੇਣਾ ਥਣ। ਲਿਆ ਮੈਂ ਆਪਦੇ ਹਿਸਾਬ ਨਾਲ ਛੱਡ ਦੂੰਗਾ ਕੱਟੇ ਨੂੰ। ਆ ਪਿੱਛੇ ਕਰਕੇ ਮਾੜੀ ਜੀ ਵੀਡੀਓ ਬਣਾ ਲਈ ਮੇਰਾ ਵੀ, ਮੇਰੀਆਂ ਐਂ ਹੀ ਫੜੀ ਉੱਤੋਂ ਕੱਟ ਨਾ ਦੂੰ, ਨਹੀਂ ਤੇ ਮੇਰੀ ਵੀ ਆਉਂਦੀ ਚੰਗਾ।
ਧਾਰ ਬਾਈ ਜਿਵੇਂ ਉੱਤੇ ਮੋਟਰ ਚੱਲਦੀ ਹੁੰਦੀ ਇਹੋ ਜੀ ਧਾਰ ਆ ਗੰਨੇ ਵਰਗੀ।
ਚੱਲ ਮੈਂ ਤੈਨੂੰ ਮੱਝ
ਉਂਗਲ ਵੇਖੀ, ਉਂਗਲਾਂ ਬਾਈ ਤੇਰੀਆਂ ਵਿੱਚ ਆਉਂਦੀਆਂ ਹੋਣੀਆਂ, ਵੇਖੀ ਵੀਡੀਓ ਦੇ ਇੱਧਰਲੀ ਵੀਡੀਓ 'ਚ ਉਂਗਲਾਂ ਆਉਂਦੀਆਂ ਪਈਆਂ ਹੋਣੀਆਂ।
ਨਹੀਂ ਠੀਕ ਆ ਜਿਹੜਾ।
ਉਂਗਲਾਂ ਪਾਸੇ ਕਰ ਲੈ ਕੈਮਰੇ ਤੋਂ। ਆਹ ਧਾਰ ਦਿਖਾਈ ਬਾਈ ਮਾੜੀ ਜੀ ਨੇੜੇ ਕੈਮਰੇ ਦੇ ਕਰਕੇ। ਕਈ ਕਹਿੰਦੇ ਭੂਰ ਛਿੱਟਾ, ਭੂਰ ਛਿੱਟੇ ਵਾਲੀ ਸਵਾਲ ਹੀ ਨਹੀਂ, ਸਵਾਦ ਹੀ ਨਹੀਂ ਆਉਂਦਾ। ਐਂ ਪੈਣੀ ਚਾਹੀਦੀ ਗੰਨਿਆਂ ਵਾਂਗੂ ਉਹ ਮੱਝ ਆ, ਮੈਂ ਦੂਜੀ ਨੂੰ ਮੱਝ ਹੀ ਨਹੀਂ ਕਹਿੰਦਾ। ਆਪਾਂ ਦਸ ਕਿਲੋ ਕਿਹਾ ਦੁੱਧ, ਗਿਆਰਾਂ ਕਿਲੋ, ਪਰ ਆਪਾਂ ਦਸ ਕਹਿਣਾ, ਘੱਟ ਕਹਿਣਾ, ਵੱਧ ਨਹੀਂ ਕਹਿਣਾ।